Welcome back my YouTube channel. ਆਪ ਸਭ ਦਾ ਮੇਰੇ ਚੈਨਲ ਤੇ ਸਵਾਗਤ ਹੈ।
ਅੱਛਾ।
ਅੱਜ ਆਪਾਂ ਆਏ ਆਂਗੇ, ਦੇਖੋ ਵੀਰੋ, ਖੇਤ ਦੇਖ ਸਕਦੇ ਹੋ।
ਅੱਛਾ।
ਇਹ ਆਪਣੇ ਪਿੱਛੇ ਫਸਲ ਹੈ।
क्या बात कर रहे हैं?
ਅੱਜ ਆਪਾਂ ਆਏ ਆਂ ਖੇਤ ਆਪਣੇ ਬਲੌਗ ਵਿੱਚ। ਅੱਜ ਆਪਣਾ ਗਿਆਨੀ ਬਾਈ ਆਪਾਂ ਨੂੰ ਸਿਖਾਊਗਾ, ਕਹੀ ਬਾਰੇ ਦੱਸੂਗਾ, ਆਪਾਂ ਨੂੰ ਗਿਆਨ ਦਊਗਾ। ਦੇਖੋ।
ਹੈਲੋ ਗਾਇਸ।
ਮਜ਼ਾ ਆਏਗਾ ਨਾ ਭਿੜੂ।
ਦੇਖ ਸਕਦੇ ਹੋ ਗਾਇਸ, ਆਪਣੀ ਕਹੀ ਹੈ। ਆਪਾਂ ਕਹੀ ਨੂੰ ਇਸ ਹੱਥ ਨਾਲ ਵੀ ਚੱਕ ਸਕਦੇ ਹਾਂ ਤੇ ਇਸ ਤਰ੍ਹਾਂ ਮੋਢੇ ਤੇ ਰੱਖ ਸਕਦੇ ਹਾਂ। ਤੇ ਆਪਾਂ ਇਹਨੂੰ ਦੂਜੇ ਹੱਥ ਨਾਲ ਵੀ ਚੱਕ ਕੇ ਗਾਇਸ, ਦੇਖ ਸਕਦੇ ਹੋ, ਦੂਜੇ ਹੱਥ ਨਾਲ ਵੀ ਚੱਕ ਕੇ ਗਾਇਸ ਆਪਾਂ ਇਹਨੂੰ ਇਸ ਮੋਢੇ ਤੇ ਰੱਖ ਸਕਦੇ ਹਾਂ। ਇਸ ਤਰ੍ਹਾਂ ਗਾਇਸ ਆਪਾਂ ਕਹੀ ਨੂੰ ਮੋਢੇ ਤੇ ਰੱਖ ਸਕਦੇ ਹਾਂ।
सब क्या देखना पड़ रहा है? अच्छा है मैं अंधा।
ਸਾਨੂੰ ਬਹੁਤ ਸਾਰੇ ਵੀਰ ਕਹਿੰਦੇ ਹੁੰਦੇ ਨੇ ਕਿ ਸਾਨੂੰ ਕਹੀ ਚੱਕ ਕੇ ਦੱਸਣੀ ਸਿਖਾਓ, ਤੇ ਅੱਜ ਅਸੀਂ ਸਿਖਾਈ ਆ। ਤੇ ਕਹੀ ਦਾ ਕੰਮ ਬਹੁਤ ਹੁੰਦਾ, ਖੇਤ 'ਚ ਕੰਮ ਹੁੰਦਾ ਕਹੀ ਦਾ। ਬੇਫਾਲਤੂ ਕਹੀ ਦਾ ਕੋਈ ਕੰਮ ਨਹੀਂ ਹੈਗਾ, ਨਾ ਚੱਕੋ ਬੇਫਾਲਤੂ। ਵਾਧੂ ਵਜਨ ਚੱਕੇ ਦਾ ਫਿਰ ਕੋਈ ਫਾਇਦਾ ਨਹੀਂ ਜੇ ਕਿਸੇ ਕੰਮ ਦੀ ਨਹੀਂ ਇਹ।
ਠੀਕ ਹੈ।
ਬਈ ਬੱਚੇ ਕਹੀ ਕੁਹੀ ਨਾ ਚੱਕਣ, ਫਿਰ ਕਹਿਣਗੇ ਬਈ ਸਾਨੇ ਗਲਤ ਕਹੀ ਚੱਕਣੀ ਸਿਖਾ ਤੀ, ਤੇ ਕੋਈ ਬੱਚਾ ਸੱਟ ਸੁੱਟ ਖਾ ਲੂਗਾ, ਫਿਰ ਸਾਡੀ ਬੇਇੱਜ਼ਤੀ ਕਰੋਗੇ। ਵੱਧ ਤੋਂ ਵੱਧ ਸਪੋਰਟ ਕਰੋ ਬਾਈ ਬਣ ਕੇ।
बात तो सही है।
ਬਾਹਲੀ ਤਗੜੀ ਗਿਆਨ ਦੀ ਗੱਲ ਦੱਸੀ ਆ ਬਈ ਯਾਰ। ਇੰਨਾ ਗਿਆਨ ਕਿੱਥੋਂ ਲਿਆਇਆ ਬਈ ਯਾਰ ਤੂੰ? ਚਲਾਉਣ ਲਈ ਜਾ ਰਿਹਾ, ਕਹੀ ਚਲਾਉਣ ਜਾ ਰਿਹਾ ਬਾਈ। ਦੇਖੋ ਹੁਣ ਐਂ ਪਤਾ ਨਹੀਂ ਬਈ ਬਾਈ ਕਹੀ ਚਲਾਊਗਾ ਕਿੱਥੇ, ਪਰ ਮੋਢੇ ਤੇ ਤਾਂ ਰੱਖ ਲਈ ਆਪਾਂ ਨੇ।
ਪਤਾ ਕਰ ਬਾਈ।
ਆ ਕੀ ਬਾਈ ਯਾਰ, ਤੂੰ ਮੁੜ ਵੀ ਆਇਆ ਓਏ।
ਇਹ ਗੜਬੜ ਹੈ।
ਚੱਕ ਕੇ ਤੁਰਨਾ ਸਿਖਾਇਆ ਸੀ, ਕਹੀ ਚੱਕ ਕੇ ਕਈਆਂ ਨੂੰ ਤੁਰਨਾ ਨਹੀਂ ਆਉਂਦਾ, ਕੋਈ ਸੱਟ ਫੇਟ ਖਾ ਲੈਂਦਾ ਹੁੰਦਾ। ਐਂ ਵੱਟ ਤੇ ਬੋਚ ਬੋਚ ਕੇ ਤੁਰਨਾ ਕਹੀ ਚੱਕ ਕੇ, ਜਿਵੇਂ ਮੈਂ ਦੱਸਿਆ ਬਾਈ।
ਅੱਛਾ।
ਰਾਜਾ ਜੀ।
ਬਾਈ ਨੇ ਤੁਰਨਾ ਵੀ ਸਿਖਾਤਾ ਬਈ। ਦੇਖੋ, ਹੋਰ ਇੱਕ ਗਿਆਨ ਦੀ ਗੱਲ ਸਾਨੂੰ ਦੱਸਤੀ ਸਾਨੇ। ਹੋਰ ਵੱਧ ਗਿਆਨ ਦੀਆਂ ਗੱਲਾਂ ਦੇਖਣ ਲਈ ਬਈ ਸਪੋਰਟ ਕਰੋ, ਫੋਲੋ ਕਰੋ, ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ, ਕਮੈਂਟ ਕਰੋ।
सही है।
ਬਾਕੀ ਬਾਈ ਇਹ ਮਜ਼ਾਕ ਦੀ ਗੱਲ ਸੀ, ਮਿਹਨਤ ਕਰਿਆ ਕਰੋ, ਕੰਮ ਕਰਿਆ ਕਰੋ, ਰੱਬ ਮਿਹਨਤਾਂ 'ਚ ਹੀ ਬਰਕਤਾਂ ਪਾਉਂਦਾ। ਦਸਾਂ ਨੌਹਾਂ ਦੀ ਕਿਰਤ ਕਮਾਈ ਕਰਿਆ ਕਰੋ, ਆਪੇ ਤਰੱਕੀਆਂ ਹੋਣਗੀਆਂ। ਖੁਸ਼ ਰਹੋ ਬਾਈ।
ਹਾਂ ਠੀਕ ਹੈ ਬਈ, ਫਿਰ ਆਪਣੀ ਵੱਧ ਤੋਂ ਵੱਧ ਸ਼ੇਅਰ ਕਰੋ ਪੋਸਟ ਨੂੰ, ਸਪੋਰਟ ਕਰੋ, ਠੀਕ ਹੈ। ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਓਕੇ ਵੀਰੇ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।